ਹਾਂਜੀ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਜਿਹੜਾ ਇੱਕ ਜਿਹਦੇ ਟਰਾਲਾ ਸੀਗਾ ਜਿਹਦੇ ਵਿੱਚ ਬੋਰੀਆਂ ਲੋਡ ਸੀ, ਉਹ ਆ ਰਿਹਾ ਸੀ ਤੇ ਉਹ ਫਲਾਈਓਵਰ ਦੇ ਉੱਤੇ ਕੋਨੇ ਤੇ ਜਾ ਕੇ ਜਿਹੜਾ ਹੈਗਾ ਸੱਟ ਗਿਆ ਔਰ ਉਸ ਤੇ ਕਰਕੇ ਕਣਕ ਦੀ ਬੋਰੀਆਂ ਥੱਲੇ ਡਿੱਗ ਪਈਆਂ, ਥੱਲੇ ਦੋ ਗੱਡੀਆਂ ਦੇ ਉੱਤੇ ਡਿੱਗੀਆਂ ਨੇ। ਗੱਡੀਆਂ ਦਾ ਨੁਕਸਾਨ ਹੋਇਆ, ਬਟ ਸ਼ੁਕਰ ਪਰਮਾਤਮਾ ਦੇ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਰੱਬ ਕਿਸੇ ਦੀ ਜਾਨ ਦੀ ਸੱਟ ਦੀ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਕ੍ਰੇਨ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਅਸੀਂ ਮੌਕੇ ਤੇ ਪਹੁੰਚੇ ਹਾਂ। ਬਾਕੀ ਇਹਨਾਂ ਨੂੰ ਜਲਦੀ ਇਸ ਨੂੰ ਰਸਤੇ ਨੂੰ ਹਜੇ ਬੰਦ ਕੀਤਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਹਜੇ ਨਾ ਲੈ ਕੇ ਆਉਣ ਗੱਡੀਆਂ ਵਗੈਰਾ ਔਰ ਅਸੀਂ ਜਲਦੀ ਇਹਨੂੰ ਜਿਹੜਾ ਕਲੀਅਰ ਕਰਾ ਦਾਂਗੇ।
ਸਰ, ਕੀ ਕਾਰਨ ਸੀਗਾ ਜਿਹੜਾ ਉਹ ਬੋਰੀਆਂ ਡਿੱਗ ਗਿਆ?
ਹਾਲ ਦੀ ਘੜੀ ਲੱਗਦਾ ਵੀ ਸਪੀਡ ਸੀਗਾ, ਕਿਉਂਕਿ ਉੱਥੇ ਟਰਨ ਵੀ ਹੈਗਾ ਤੇ ਸਪੀਡ 'ਚ ਹੋਣਾ ਉਹ ਰਾਤ ਨੂੰ, ਮਤਲਬ ਇਦਾਂ ਦਾ ਕੋਈ, ਤੇ ਉਹ ਬਾਕੀ ਕਾਰਨ ਤੋਂ ਬਾਅਦ 'ਚ ਪਤਾ ਲੱਗਣਗੇ ਜਦੋਂ।
ਤੇ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ?
ਹਾਂਜੀ, ਡਰਾਈਵਰ ਜਿਹੜਾ ਹੈਗਾ ਅਜੇ ਮੌਕੇ ਤੇ ਫਰਾਰ ਹੈ।
ਠੀਕ ਹੈ।
ਕੀ ਹੋਇਆ?
ਮੈਂ ਬਸ ਖੜੀ ਸੀ, ਮੈਂ ਅੰਦਰ ਦੁਕਾਨ ਤੇ ਗਿਆ ਸੀ ਅਖਬਾਰ ਲੈਣ ਤੇ ਬਸ ਪਿੱਛੇ
ਕਿੰਨੇ ਵਜੇ ਦਾ ਟਾਈਮ ਸੀ?
ਮੈਂ ਕਿਹਾ 8:15, ਅੱਠ, 8:15, 8:15।
ਤੇ ਅੰਦਰ ਤੇ ਕੋਈ ਨਹੀਂ ਸੀ ਗੱਡੀ ਦੇ?
ਅੰਦਰ ਕੋਈ ਨਹੀਂ।
ਗੱਡੀ ਖਾਲੀ ਸੀ?
ਹੈਂ, ਖਾਲੀ ਸੀ।
ਦੂਸਰੀ ਗੱਡੀ ਹੈ?
ਉਹਨਾਂ ਦਾ ਪਤਾ ਨਹੀਂ, ਉਹ ਉਹਨਾਂ ਦੇ ਅੰਦਰ ਵੀ ਸੀਗੇ, ਬਟ ਉਹ ਨਿਕਲ ਗਏ ਸੀਗੇ ਟਾਈਮ ਸਿਰ।
ਕੀ ਆਵਾਜ਼ ਵੋਈ ਦਮੜ ਦੁਮੜ ਕਰਦੇ ਆਈ?
ਪਤਾ ਨਹੀਂ, ਇੱਕਦਮ ਮੈਂ ਅੰਦਰ ਸੀ, ਪੂਰਾ ਆਵਾਜ਼ ਆਈ, ਬੜੀ ਜ਼ੋਰ ਦੀ ਆਵਾਜ਼ ਆਈ। ਦੇਖਿਆ ਇਹ ਪੂਰਾ ਦੁਕਾਨ ਦਾ ਜਿਹਨੂੰ ਕਹਿੰਦੇ ਆ ਪੂਰਾ ਹੋਰਡਿੰਗ ਸ਼ੋਰਡਿੰਗ ਸਭ ਥੱਲੇ ਗਿਰ ਗਈ ਤੇ ਪੂਰਾ ਬਲੌਕ ਹੋ ਗਿਆ। ਆਵਾਜ਼ ਬਹੁਤ ਜ਼ੋਰ ਦੀ ਆਈ ਸੀ ਤੇ ਬਾਹਰ ਦੇਖਿਆ ਤੇ ਗੱਡੀ ਦੇ ਉੱਤੇ ਸਾਰਾ ਇਹ।
ਗੱਡੀ ਪੂਰੀ ਡੈਮੇਜ ਹੋ ਗਈ?
ਤੁਹਾਡੇ ਸਾਹਮਣੇ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ, ਦੁੱਗਰੀ ਰਹਿੰਦੇ ਆ ਜੀ।
ਅੱਛਾ, ਤੇ ਕੀ ਹੋਇਆ ਸੀਗਾ?
ਇੱਕਦਮ ਅਸੀਂ ਉੱਧਰੋਂ ਆ ਰਹੇ ਸੀਗੇ, ਇੱਥੋਂ ਇੱਕਦਮ ਪਹਿਲਾਂ ਫੱਟਾ ਜਿਹਾ ਗਿਰਿਆ ਥੱਲੇ ਲੋਹੇ ਵਾਲਾ, ਫਿਰ ਸਾਰੀਆਂ ਬੋਰੀਆਂ ਥੱਲੇ ਆ ਗਈਆਂ ਜੀ।
ਤੇ ਅੰਦਰ ਗੱਡੀ ਦੇ ਅੰਦਰ ਮੌਜੂਦ ਸੀਗੇ?
ਗੱਡੀ ਦੇ ਅੰਦਰ ਮੌਜੂਦ ਸੀ ਅਸੀਂ, ਮੇਰੇ ਨਾਲ ਬੇਟਾ ਸੀਗਾ।
ਸੱਟਾਂ ਸੁੱਟਾਂ ਤੇ ਨਹੀਂ ਲੱਗਿਆ?
ਨਹੀਂ, ਬਚਾਅ ਹੋ ਗਿਆ ਸਾਡਾ, ਬਿਲਕੁਲ ਬਚਾਅ ਹੋ ਗਿਆ।
ਠੀਕ।
ਜੀ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਜਿਹੜਾ ਇੱਕ ਜਿਹਦੇ ਟਰਾਲਾ ਸੀਗਾ ਜਿਹਦੇ ਵਿੱਚ ਬੋਰੀਆਂ ਲੋਡ ਸੀ, ਉਹ ਆ ਰਿਹਾ ਸੀ ਤੇ ਉਹ ਫਲਾਈਓਵਰ ਦੇ ਉੱਤੇ ਕੋਨੇ ਤੇ ਜਾ ਕੇ ਜਿਹੜਾ ਹੈਗਾ ਸੱਟ ਗਿਆ ਔਰ ਉਸ ਤੇ ਕਰਕੇ ਕਣਕ ਦੀ ਬੋਰੀਆਂ ਥੱਲੇ ਡਿੱਗ ਪਈਆਂ, ਥੱਲੇ ਦੋ ਗੱਡੀਆਂ ਦੇ ਉੱਤੇ ਡਿੱਗੀਆਂ ਨੇ। ਗੱਡੀਆਂ ਦਾ ਨੁਕਸਾਨ ਹੋਇਆ, ਬਟ ਸ਼ੁਕਰ ਪਰਮਾਤਮਾ ਦੇ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਰੱਬ ਕਿਸੇ ਦੀ ਜਾਨ ਦੀ ਸੱਟ ਦੀ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਕ੍ਰੇਨ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਅਸੀਂ ਮੌਕੇ ਤੇ ਪਹੁੰਚੇ ਹਾਂ। ਬਾਕੀ ਇਹਨਾਂ ਨੂੰ ਜਲਦੀ ਇਸ ਨੂੰ ਰਸਤੇ ਨੂੰ ਹਜੇ ਬੰਦ ਕੀਤਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਹਜੇ ਨਾ ਲੈ ਕੇ ਆਉਣ ਗੱਡੀਆਂ ਵਗੈਰਾ ਔਰ ਅਸੀਂ ਜਲਦੀ ਇਹਨੂੰ ਜਿਹੜਾ ਕਲੀਅਰ ਕਰਾ ਦਾਂਗੇ।
ਸਰ, ਕੀ ਕਾਰਨ ਸੀਗਾ ਜਿਹੜਾ ਉਹ ਬੋਰੀਆਂ ਡਿੱਗ ਗਿਆ?
ਹਾਲ ਦੀ ਘੜੀ ਲੱਗਦਾ ਵੀ ਸਪੀਡ ਸੀਗਾ, ਕਿਉਂਕਿ ਉੱਥੇ ਟਰਨ ਵੀ ਹੈਗਾ ਤੇ ਸਪੀਡ 'ਚ ਹੋਣਾ ਉਹ ਰਾਤ ਨੂੰ, ਮਤਲਬ ਇਦਾਂ ਦਾ ਕੋਈ, ਤੇ ਉਹ ਬਾਕੀ ਕਾਰਨ ਤੋਂ ਬਾਅਦ 'ਚ ਪਤਾ ਲੱਗਣਗੇ ਜਦੋਂ।
ਤੇ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ?
ਹਾਂਜੀ, ਡਰਾਈਵਰ ਜਿਹੜਾ ਹੈਗਾ ਅਜੇ ਮੌਕੇ ਤੇ ਫਰਾਰ ਹੈ।
ਠੀਕ ਹੈ।
ਕੀ ਹੋਇਆ?
ਮੈਂ ਬਸ ਖੜੀ ਸੀ, ਮੈਂ ਅੰਦਰ ਦੁਕਾਨ ਤੇ ਗਿਆ ਸੀ ਅਖਬਾਰ ਲੈਣ ਤੇ ਬਸ ਪਿੱਛੇ
ਕਿੰਨੇ ਵਜੇ ਦਾ ਟਾਈਮ ਸੀ?
ਮੈਂ ਕਿਹਾ 8:15, 8, 8:15, 8:15।
ਤੇ ਅੰਦਰ ਤਾਂ ਕੋਈ ਨਹੀਂ ਸੀ ਗੱਡੀ ਦੇ?
ਅੰਦਰ ਕੋਈ ਨਹੀਂ।
ਗੱਡੀ ਖਾਲੀ ਸੀ?
ਹੈਂ, ਖਾਲੀ ਸੀ।
ਦੂਸਰੀ ਗੱਡੀ ਹੈ?
ਉਹਨਾਂ ਦਾ ਪਤਾ ਨਹੀਂ, ਉਹ ਉਹਨਾਂ ਦੇ ਅੰਦਰ ਵੀ ਸੀਗੇ, ਬਟ ਉਹ ਨਿਕਲ ਗਏ ਸੀਗੇ ਟਾਈਮ ਸਿਰ।
ਕੀ ਆਵਾਜ਼ ਵੋਈ ਦਮੜ ਦੁਮੜ ਕਰਦੇ ਆਈ?
ਪਤਾ ਨਹੀਂ, ਇੱਕਦਮ ਮੈਂ ਅੰਦਰ ਸੀ, ਪੂਰਾ ਆਵਾਜ਼ ਆਈ, ਬੜੀ ਜ਼ੋਰ ਦੀ ਆਵਾਜ਼ ਆਈ। ਦੇਖਿਆ ਇਹ ਪੂਰਾ ਦੁਕਾਨ ਦਾ ਜਿਹਨੂੰ ਕਹਿੰਦੇ ਆ ਪੂਰਾ ਹੋਰਡਿੰਗ ਸ਼ੋਰਡਿੰਗ ਸਭ ਥੱਲੇ ਗਿਰ ਗਈ ਤੇ ਪੂਰਾ ਬਲੌਕ ਹੋ ਗਿਆ। ਆਵਾਜ਼ ਬਹੁਤ ਜ਼ੋਰ ਦੀ ਆਈ ਸੀ ਤੇ ਬਾਹਰ ਦੇਖਿਆ ਤੇ ਗੱਡੀ ਦੇ ਉੱਤੇ ਸਾਰਾ ਇਹ।
ਗੱਡੀ ਪੂਰੀ ਡੈਮੇਜ ਹੋ ਗਈ?
ਤੁਹਾਡੇ ਸਾਹਮਣੇ ਹੈ।